ਹਾਂਜੀ, ਕਿਸਾਨ ਮੇਲਾ ਪੰਜਾਬ ਯੂਨੀਵਰਸਿਟੀ ਐਗਰੀਕਲਚਰ ਲੁਧਿਆਣੇ ਦੀ ਆਹ ਵੀਡੀਓ ਮੈਂ ਤੁਹਾਡੇ ਸਾਹਮਣੇ ਕਰ ਰਿਹਾ। ਇਹਦੇ ਵਿੱਚ ਨਾ ਮੱਝ ਦਾ ਸਟਰਕਚਰ ਦੱਸਿਆ ਗਿਆ, ਅੰਦਰੋਂ ਮੱਝ ਦਾ ਸਰੀਰ। ਆਹ ਜਿਹੜਾ ਪਹਿਲਾ ਪੇਟ ਹੁੰਦਾ, ਇਹਦੇ ਵਿੱਚ ਖਾਣਾ ਪਾਣੀ ਜਿਹੜਾ ਹੁੰਦਾ, ਜੋ ਵੀ ਖਾਂਦੀ ਉਹ ਜਾਂਦਾ। ਅਤੇ ਦੂਜੇ ਪੇਟ ਦੇ ਵਿੱਚ ਜਦੋਂ ਕੋਈ ਵੀ ਜਾਨਵਰ ਆ ਜਿਹੜਾ ਕਿੱਲ ਖਾ ਲੈਂਦਾ ਨਾ ਜਾਂ ਲੋਹਾ ਖਾ ਲੈਂਦਾ, ਉਹ ਦੂਜੇ ਪੇਟ ਦੇ ਵਿੱਚ ਜਾ ਵੜਦਾ ਅਤੇ ਉੱਥੇ ਹੀ ਮੁੜ ਕੇ ਪਿਆ ਰਹਿੰਦਾ। ਅਤੇ ਉਹ ਦੂਜੇ ਪੇਟ ਦੇ ਥੱਲੇ ਇੱਕ ਚੌਥਾ ਪੇਟ ਵੀ ਹੁੰਦਾ ਅਤੇ ਪੇਟ ਦੇ ਅੱਗੇ ਸਾਹਮਣੇ ਵਾਲੇ ਪਾਸੇ ਜਿਹੜਾ ਕਿ ਦਿਲ ਹੁੰਦਾ। ਅਤੇ ਜਿਹੜਾ ਲੋਹਾ ਖਾਣ ਦੇ ਨਾਲ ਜਾਨਵਰ ਦੇ ਜਿਹੜੇ ਨੁਕਸਾਨ ਹੋ ਜਾਂਦਾ, ਉਹ ਇੱਥੇ ਹੀ ਪਿਆ ਰਹਿੰਦਾ ਲੋਹਾ। ਉਹਦਾ ਇੰਨਾ ਕੁ ਨੁਕਸਾਨ ਆ ਵੀ ਉਹ ਇੱਥੇ ਖੁੱਭ ਸਕਦਾ, ਪਰ ਹੋਰ ਕੋਈ ਨਹੀਂ। ਬਾਕੀ ਆਹ ਇਹਨਾਂ ਦੇ ਅੰਦਰਲੇ ਜਿਹੜੇ ਔਰਗਨ ਹੁੰਦੇ ਆ, ਜਿਵੇਂ ਆਹ ਬੱਕਰੇ ਦਾ ਜਿਗਰ, ਅਤੇ ਆਹ ਇੱਧਰਲੇ ਪਾਸੇ ਸੀਗੀਆਂ ਮੋਹਰਾ ਨਸਲ ਦੀਆਂ ਅਤੇ ਨੀਲੀ ਰਾਵੀ ਦੀਆਂ ਮੱਝਾਂ ਸੀਗੀਆਂ, ਕੱਟੀਆਂ ਸੀਗੀਆਂ, ਝੋਟੀਆਂ ਸੀਗੀਆਂ ਅਤੇ ਸਾਹਣ ਸੀਗੇ। ਬਹੁਤ ਵਧੀਆ ਬੜੇ ਸੁਚੱਜੇ ਢੰਗ ਦੇ ਨਾਲ ਇਹਨਾਂ ਨੂੰ ਜਿਹੜਾ ਕਿ ਮੇਨਟੇਨ ਕੀਤਾ ਹੋਇਆ ਸੀਗਾ। ਆਹ ਜਿਹੜੇ ਇਹਦੀ ਮਾਂ ਸੀਗੀ, ਆ ਮੋਹਰਾ ਨਸਲ ਦਾ ਜਿਹੜਾ ਝੋਟਾ ਸੀ, ਇਹਦੀ ਮਾਂ ਦਾ ਦੁੱਧ ਜਿਹੜਾ 48 ਕਿੱਲੋ ਅਤੇ ਕੁਛ ਕੁ ਉੱਪਰ ਸੀਗਾ, 48.24 ਐਂ ਜੇ ਦੱਸਿਆ ਸੀ ਕੁਛ। ਅਤੇ ਆਹ ਪਹਿਲੇ ਸੂਏ ਦੀਆਂ ਜਿਹੜੀਆਂ ਝੋਟੀਆਂ ਸੀਗੀਆਂ, ਪਹਿਲਣਾਂ ਪਹਿਲਣਾਂ ਝੋਟੀਆਂ, ਵੇਖੋ ਕਿੱਡੇ ਕਿੱਡੇ ਤਕੜੇ ਸਰੀਰ ਇਹਨਾਂ ਦੇ ਬਣੇ ਵੇ ਹੈਗੇ ਆ, ਹੈ ਨਾ। ਅਤੇ ਵੇਖੋ ਐਡੇ ਸੁਚੱਜੇ ਢੰਗ ਨਾਲ, ਵੇਖੋ ਕਿੰਨਾ ਉੱਥੇ ਕਰਾਊਡ ਹੋਊਗਾ, ਹੈ ਨਾ, ਮੇਲੇ ਦੇ ਵਿੱਚ ਕਿੰਨਾ ਇਕੱਠ ਹੋਊਗਾ, ਜਿਹਨੂੰ ਵੇਖ ਕੇ ਕਿ ਜਮਾਂ ਵੀ ਨਾ ਕੋਈ ਵੀ ਪਸ਼ੂ ਨਾ ਤਾਂ ਕੋਈ ਤਿੜਫੜ ਕਰੇ, ਨਾ ਕੁਛ, ਨਾ ਲੈਣਾ ਨਾ ਦੇਣਾ, ਬਸ ਐਂ ਬੜੇ ਆਰਾਮ ਨਾਲ ਖੜ੍ਹੇ, ਜਿਵੇਂ ਆਪਦੇ ਘਰ ਦੇ ਵਿੱਚ ਹੀ ਖੜ੍ਹੇ ਹੁੰਦੇ ਆ। ਕਿਸੇ ਤਰ੍ਹਾਂ ਦਾ ਕੋਈ ਵੀ ਐਂ ਖੜਮਸਤੀ ਨਹੀਂ ਹੈਗੀ। ਆਹ ਨੀਲੀ ਰਾਵੀ ਦੀਆਂ ਮੱਝਾਂ ਸੀਗੀਆਂ ਅਤੇ ਨੀਲੀ ਰਾਵੀ ਦੀਆਂ ਮੱਝਾਂ ਵੀ ਬਹੁਤ ਵਧੀਆ ਅਤੇ ਬੜੇ ਸੋਹਣੇ, ਬੜੇ ਸੁਚੱਜੇ ਢੰਗ ਨਾਲ ਇਹਨਾਂ ਇਹ ਆਹ ਜਿਹੜੀ ਸਾਹਮਣੇ ਮੱਝ ਦੇਖ ਰਹੇ, ਇਹਦਾ 23 ਕਿੱਲੋ ਦਾ ਰਿਕਾਰਡ ਸੀਗਾ। ਅਤੇ ਬਾਕੀ ਇਹਨਾਂ ਨੂੰ ਖਾਣ ਪੀਣ ਦੇ ਵਿੱਚ ਇਹਨਾਂ ਨੇ ਉਹੀ ਸੀਗੀ ਆਪਣਾ ਜਿਹੜਾ ਮੱਕੀ ਦਾ ਅਚਾਰ ਅੱਜ ਕੱਲ੍ਹ ਲੋਕ ਪਾ ਰਹੇ ਆ, ਉਹੀ ਪਾਇਆ ਹੋਇਆ ਸੀਗਾ। ਅਤੇ ਇੱਧਰ ਅੱਗੇ ਚੱਲ ਕੇ ਸੀਗੀਆਂ ਬੱਕਰੀਆਂ ਸੀਗੀਆਂ, ਬੱਕਰੇ ਸੀਗੇ। ਅਤੇ ਇਹ ਜਿਹੜੇ ਆਹ ਬੱਕਰੀ ਹੈ ਜਿਹੜੀ, ਇਹਦੇ ਨਾਲ ਇਹ ਬੱਕਰਾ ਸੀ ਸੋਰੀ, ਅਤੇ ਇਹਦੇ ਨਾਲ ਵਾਲਾ ਜਿਹੜਾ ਸੀਗਾ, ਇਹ ਜਮਾਂ ਇਹਦੇ ਨਾਲ ਐਂ ਮੰਨ ਕੇ ਚੱਲੋ ਸਰੀਰਕ ਢਾਂਚਾ ਜਿਹੜਾ ਬੀਟਲ ਬੱਕਰੀ ਦੇ ਨਾਲ ਮਿਲਦਾ ਗਿਲਦਾ ਜਿਹਾ ਸੀਗਾ, ਕਿਉਂ ਉਵੇਂ ਹੀ ਮੁੱਢ 'ਚੋਂ ਸਿੰਗ ਮੁੜੇ ਵੇ, ਨੱਕ ਥੋੜ੍ਹਾ ਜਿਹਾ ਉੱਚਾ, ਕੰਨ ਲੰਮੇ ਅਤੇ ਪਿੱਠਾ ਚੌੜਾ ਬਹੁਤ ਸੀਗਾ। ਬੀਟਲ ਨਸਲ ਦੇ ਨਾਲ ਇਹਦਾ ਜਿਹੜਾ ਕਿ ਸਰੀਰ ਦਾ ਸਟਰਕਚਰ ਮਿਲਦਾ ਜੁਲਦਾ ਜਿਹਾ ਸੀਗਾ। ਅਤੇ ਇੱਧਰਲੇ ਪਾਸੇ ਸੀਗੇ ਆਪਣੇ ਕੁੱਕੜ, ਕੁਕੜੀਆਂ, ਅਤੇ ਇਹਨਾਂ ਨੂੰ ਸਾਂਭਣ ਦਾ ਤਰੀਕਾ ਦੱਸਿਆ ਹੋਇਆ ਸੀਗਾ ਇੱਕ ਛੋਟਾ ਜਿਹਾ ਬਣਾ ਕੇ ਇਹਨਾਂ ਨੇ। ਅਤੇ ਬਾਕੀ ਆਹ ਇਹਨਾਂ ਨੇ ਦੱਸੇ ਵੇ ਸੀਗੇ, ਇਹਨਾਂ ਦੇ ਇਹ ਦੱਸਿਆ ਸੀਗਾ ਵੀ ਉੱਤੋਂ ਇਹਦੇ ਵਿੱਚ ਖਾਣਾ ਪਾਣੀ ਪੈਂਦਾ ਅਤੇ ਉਹਦੇ 'ਚ ਜੋ ਵੀ ਕੋਈ ਵੀ ਕੁਕੜੀ ਜਿਹੜੀ ਆਂਡਾ ਦਿੰਦੀ ਹੈ ਅਤੇ ਉਹ ਰੁੜ ਕੇ ਥੱਲੋਂ ਅਤੇ ਅੱਗੇ ਆ ਜਾਂਦਾ, ਬੰਦੇ ਨੂੰ ਉਹਨੂੰ ਖੋਲ੍ਹਣ ਦੀ ਲੋੜ ਨਹੀਂ ਪੈਂਦੀ, ਬਾਹਰ ਦੀ ਬਾਹਰ ਹੀ ਚੱਕਿਆ ਜਾਂਦਾ ਹੈਗਾ। ਅਤੇ ਬਹੁਤ ਵਧੀਆ ਬੜੇ ਸੁਚੱਜੇ ਢੰਗ ਨਾਲ, ਬਹੁਤ ਸੋਹਣੇ ਤਰੀਕੇ ਦੇ ਨਾਲ ਜਿਹੜਾ ਬਣਿਆ ਹੋਇਆ ਸੀਗਾ। ਅਤੇ ਬਾਕੀ ਕਿਸਾਨ ਮੇਲਾ ਜਿਹੜਾ ਹੁੰਦਾ ਹੈ, ਹਰੇਕ ਬੰਦੇ ਨੂੰ ਵੇਖਣਾ ਚਾਹੀਦਾ, ਨਵੀਆਂ ਚੀਜ਼ਾਂ ਦੇਖਣ ਨੂੰ ਮਿਲਦੀਆਂ ਹੈ, ਨਵਾਂ ਕੁਝ ਉੱਥੋਂ ਸਿੱਖਣ ਨੂੰ ਮਿਲਦਾ।